ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਜਾਣਿਆ ਜਾਂਦਾ ਗੁਰਾਂ ਦੇ ਨਾਮ ਤੇ। ਪੰਜਾਬ ਦਾ ਵਜੂਦ ਪਾਣੀ ਹੈ, ਪੰਜਾਬ ਦੀ ਆਰਥਿਕਤਾ ਪਾਣੀ ਹੈ। ਅਜਿਹੀ ਸਮੇਂ ਦੇ ਵਿੱਚ ਪਾਣੀ ਤੇ ਕੋਈ ਵੀ ਡਾਕਾ ਜਿਹੜਾ, ਉਹ ਪੰਜਾਬ ਦੇ ਵਜੂਦ ਨੂੰ ਵੱਡਾ ਚੈਲੰਜ ਹੋਵੇਗਾ, ਜੋ ਅੱਜ ਦੀ ਤਰੀਕ ਦੇ ਵਿੱਚ ਕੇਂਦਰ ਸਰਕਾਰ ਬੀਬੀਐਮਬੀ ਦੇ ਰਾਹੀਂ ਪੰਜਾਬ ਖੋ ਪੰਜਾਬ ਤੋਂ ਪਾਣੀ ਖੋਹਣ ਦੀ ਜਿਹੜੀ ਤਿਆਰੀ ਕਰ ਰਹੀ ਹੈ। ਸੋ ਅਸੀਂ ਇਹ ਦੇਖਦੇ ਹਾਂ ਕਿ ਪਿਛਲੇ ਸਮੇਂ 'ਚ ਵੀ ਚੁਰਾਸੀ ਦੇ ਦੌਰ ਵੇਲੇ ਇੰਦਰਾ ਗਾਂਧੀ ਨੇ ਐਸਵਾਈਐਲ ਦਾ ਟੱਕ ਲਾ ਕੇ ਇਸ ਕਾਲੇ ਦੌਰ ਦੀ ਆਰੰਭਤਾ ਕੀਤੀ, ਪਰ ਪੰਜਾਬ ਨੇ ਉਸ ਕਿਸੇ ਵੀ ਸਾਜ਼ਿਸ਼ ਨੂੰ ਸਿਰੇ ਨਹੀਂ ਚੜ੍ਹਨ ਦਿੱਤਾ, ਉਹਦਾ ਡਟ ਕੇ ਮੁਕਾਬਲਾ ਕੀਤਾ। ਅਸੀਂ ਵੀ ਅੱਜ ਦੇਖ ਰਹੇ ਹਾਂ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਪਿਛਲੀਆਂ ਪੁਰਾਣੀਆਂ ਰਵਾਇਤਾਂ ਦੇ ਮੁਤਾਬਕ ਪੰਜਾਬ ਦੇ ਹੱਕਾਂ ਲਈ ਜਿਹੜੀ ਵੀ ਲੜਾਈ ਅਕਾਲੀ ਦਲ ਲੜਨ ਦੀ ਗੱਲ ਕਰ ਰਿਹਾ, ਅਕਾਲੀ ਦਲ ਦੀ ਅਗਵਾਈ ਜਿਹੜੀ ਆ ਉਸ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਲੜਾਈ ਨੂੰ ਡਟ ਕੇ ਅਸੀਂ ਲੜਾਂਗੇ। ਤੇ ਖਾਸ ਤੌਰ ਤੇ ਅਸੀਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਓ ਸਾਰੇ ਇਸ ਪੰਜਾਬ ਦੇ ਵਜੂਦ ਨੂੰ ਆ ਰਹੇ ਇਸ ਚੁਣੌਤੀ ਦੇ ਖਿਲਾਫ ਇਕਜੁੱਟ ਹੋ ਕੇ ਅਸੀਂ ਲੜਾਈ ਲੜੀਏ। ਸਾਡੀਆਂ ਲੜਾਈਆਂ, ਸਾਡੇ ਵਖਰੇਵੇਂ ਕੋਈ ਅਰਥ ਨਹੀਂ ਰੱਖਦੇ ਜਦੋਂ ਇਸ ਪੰਜਾਬ ਦੇ ਵਜੂਦ ਦੇ ਉੱਤੇ ਵੱਡਾ ਇੱਕ ਡਾਕਾ ਪੈ ਰਿਹਾ ਹੋਵੇ। ਤੇ ਅਸੀਂ ਦੇਖ ਰਹੇ ਹਾਂ ਕਿ ਇਸ ਸਮੇਂ ਜਦੋਂ ਕਿ ਕਾਂਗਰਸ ਨੇ ਇਸ ਦਾ ਮੁੱਢ ਬੰਨ੍ਹਿਆ, ਭਾਰਤੀ ਜਨਤਾ ਪਾਰਟੀ ਇਸ ਦੀ ਧੱਕੇਸ਼ਾਹੀ ਕਰ ਰਹੀ ਆ ਤੇ ਪੰਜਾਬ ਦੀ ਮੌਜੂਦਾ ਸਰਕਾਰ ਜਿਹੜੀ ਆ ਦੋਗਲੀ ਨੀਤੀ ਖੇਡ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ। ਅੱਜ ਦੇ ਸਮੇਂ 'ਚ ਸਾਨੂੰ ਇਹ ਸਾਰਾ ਕੁਝ ਸਮਝਣਾ ਪਵੇਗਾ। ਇਹ ਲੜਾਈ ਜੇ ਕੋਈ ਲੜ ਸਕਦਾ, ਜੇ ਲੜੀ ਆ, ਤਾਂ ਉਹ ਅਕਾਲੀ ਦਲ ਹੀ ਲੜ ਸਕਦਾ। ਸੋ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇਸ ਬਿਆਨ ਦੇ ਨਾਲ ਡਟਵੀਂ ਹਮਾਇਤ ਕਰਦੇ ਹਾਂ, ਜਿਹੜੀ ਉਹਨਾਂ ਨੇ ਪਾਣੀਆਂ ਨੂੰ ਬਚਾਉਣ ਦੇ ਵਾਸਤੇ ਜਿਹੜੀ ਲੜਾਈ ਲੜਨ ਦਾ ਅਕਾਲੀ ਦਲ ਦੀ ਅਗਵਾਈ 'ਚ ਜਿਹੜਾ ਐਲਾਨ ਕੀਤਾ, ਅਸੀਂ ਉਸ ਦੇ ਨਾਲ ਡਟ ਕੇ ਕਹਿੰਦੇ ਹੁੰਦੇ ਹਾਜ਼ਰ ਹਾਂ। ਸ਼੍ਰੋਮਣੀ ਸਿੱਖ ਸਟੂਡੈਂਟ ਫੈਡਰੇਸ਼ਨ ਇਹ ਲੜਾਈ ਨੂੰ ਆਪਣੀ ਲੜਾਈ ਸਮਝ ਕੇ ਲੜੇਗੀ, ਤਾਂ ਕਿ ਪੰਜਾਬ ਦੇ ਇਸ ਵਜੂਦ ਨੂੰ, ਪੰਜਾਬ ਦੇ ਹੱਕਾਂ ਦੇ ਪੈ ਰਹੇ ਡਾਕੇ ਦੇ ਖਿਲਾਫ ਡਟਿਆ ਜਾਵੇ, ਜਿਹੜੀ ਕਿ ਸਾਡਾ ਪੁਰਾਣਾ ਵਿਰਸਾ, ਪੁਰਾਣਾ ਸਾਡਾ ਜਿਹੜੇ ਜਿਹੜੇ ਸੰਸਕਾਰ ਨੇ, ਉਸ ਨੂੰ ਮੱਦੇਨਜ਼ਰ ਰੱਖ ਕੇ ਆਓ ਸਾਰੇ ਇਸ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਅਸੀਂ ਡਟ ਕੇ ਲੜਾਈ ਲੜੀਏ।